ਚੱਲ ਮੇਰੇ ਸਾਲ ਦਾ ਹੁਣ ਐ ਤਾਂ ਲੱਗੂ ਵੀ ਘਰ ਉਜਾੜ ਜੀ ਵਾਲਾ ਵੀ ਘਰੇ ਕੋਈ ਸਫਾਈ ਸਫਾਈ ਕਰਨ ਵਾਲਾ ਹੈ ਨਹੀਂਗਾ। ਹੁਣ ਠੀਕ ਹੈ।
ਆ ਗਈ ਆ ਗਈ, ਜਿੰਦੇ ਕੁੰਡੇ ਵੀ ਲਾਉਣੇ ਆ। ਤੂੰ ਤਾਂ ਖੜ ਕੇ ਇੱਥੇ ਮਾਰੀ ਜਾਨੀ ਆ ਹੁੰਗਰਾਂ, ਬਾਰ ਬੂਰ ਵੀ ਭੇੜਨਾ ਹੁੰਦਾ।
ਮੰਮੀ, ਮੇਰਾ ਸੱਚ ਫੋਨ।
ਫੋਨ ਹੈਗਾ ਮੇਰੇ ਕੋਲੇ, ਲਿਫਾਫੇ 'ਚ ਪਾਇਆ ਵਾ।
ਤੂੰ ਤਾਂ ਅੰਦਰ ਵੜੇ ਵਰੇ ਹੀ ਲਾਤੇ, ਮੈਂ ਕਦੋਂ ਦੇ ਡਿੱਕੀ ਜਾਨੀ।
ਕੋਈ ਨਹੀਂ, ਚੱਲ।
ਕਿੰਨੇ ਵਾਰੀ ਕਿਹਾ ਸੀ ਆਪਾਂ ਨੂੰ ਅੰਕਲ ਨੇ ਵੀ ਸਾਡੇ ਘਰੇ ਗੇੜਾ ਮਾਰ ਕੇ ਆਇਓ। ਅੱਜ ਸਵਾਬ ਨਾਲ ਹੀ ਸਹੀ, ਆਪਣਾ ਗੇੜਾ ਤਾਂ ਵੱਜੂ ਅੰਕਲ ਕੇ ਘਰੇ।
ਆਹੋ ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਮਾਰ ਤੇ ਸਕੂਟਰੀ ਹੌਲੀ ਚਲਾਈ।
ਤਿਆਰ ਤਾਂ ਹੋ ਗਈਆਂ ਆਪਾਂ, ਤੈਨੂੰ ਘਰ ਦਾ ਪਤਾ?
ਕੋਈ ਨਹੀਂ, ਮੂੰਹ ਲੱਗਿਆ ਲੋਕਾਂ ਨੂੰ ਪੁੱਛ ਲਾਂਗੇ। ਲੀਲੋ ਵਾਲਾ ਅੱਡੇ ਤੇ ਹੈਗਾ ਉਹਨਾਂ ਦਾ ਘਰ ਹੈ, ਜੇ ਨਾ ਪਤਾ ਲੱਗੇ ਤਾਂ ਪੁੱਛ ਲਾਂਗੇ ਕਿਸੇ ਨੂੰ। ਹੌਲੀ ਚਲਾ।
ਆ ਗਈ ਓਏ, ਆ ਗਈ ਆ ਗਈ ਆ ਗਈ ਆ ਗਈ। ਕਿਹੜਾ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆ ਜਾਓ ਆ ਜਾਓ ਆ ਜਾਓ।
ਭਾਂਡੇ ਮਾਂਜੀ ਜਾਂਦੇ ਆ ਜੀ?
ਹੋਰ ਹੁਣ ਫਿਰ ਆਪੇ ਮਾਂਜਣੇ ਪੈਂਦੇ ਨੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ। ਹੋ ਠੀਕ ਆ ਭਾਈ ਕੁੜੀ?
ਹੋਰ ਕਿਵੇਂ, ਠੀਕ ਹੋ ਜੀ ਤੁਸੀਂ?
ਹਾਂ ਵਧੀਆ ਭਾਈ, ਆ ਜਾਓ ਬਹਿ ਜਾਓ। ਹੁਣ ਫਿਰ ਕਰਨਾ ਤਾਂ ਹੈਗੀ ਆ ਭਲਾ ਭਾਂਡੇ ਠੀਕ ਕਰਨਾ ਹਨਾ। ਚਲੋ ਮੈਂ ਫੇਰ ਮਾਂਜ ਦੂੰ ਕੋਈ ਨਾ। ਬੱਸ ਤੇ ਆਏ ਹੋ?
ਸਕੂਟਰੀ ਤੇ ਆਏ ਆ ਜੀ।
ਨਹੀਂ ਅੰਕਲ, ਸਕੂਟਰੀ ਤੇ ਆਏ ਆ।
ਅੱਛਾ, ਸਕੂਟਰੀ ਅੰਦਰ ਲਿਆਉਂਦੇ ਫਿਰ।
ਆ ਗੇਟ 'ਚ ਹੀ ਖੜ, ਗੇਟ 'ਚ ਛਾਂ ਸੀ ਨਾ, ਉੱਥੇ ਹੀ ਲਾਤੀ ਮੈਂ ਦਰਖਤ ਥੱਲੇ।
ਚਲੋ ਆ ਦੇਖ ਲਓ ਜੀ, ਹੈ ਜਵਾਕਾਂ ਬਿਨਾਂ ਕਿਵੇਂ ਘਰ ਜਾੜ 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 ਲੱਗਦਾ ਹੈ।
ਆਈ ਹੁੰਦਾ ਜੀ ਜਦੋਂ ਘਰ ਦੇ ਜੀਆਂ ਦੀ ਘਾਟ ਹੋ ਜੇ ਫਿਰ।
ਹੋਰ ਹੋਰ ਹੁਣ ਆ ਦੇਖ ਲੈ ਖੁਰਲੀਆਂ, ਅੱਠ ਅੱਠ ਮੈਸਾਂ ਹੁੰਦੇ ਨੇ ਮੇਰੇ, ਅੱਠ ਇੱਧਰ ਆ ਜਾ ਦਿਖਾਵਾਂ, ਅੱਠ ਮੈਸਾਂ ਇੱਧਰ ਆ। ਹੈ ਆ ਦੇਖ ਲਓ ਭਾਈ, ਆ ਤੂੜੀ ਵਾਲਾ ਮੇਰਾ ਹੈ, ਤੂੜੀ ਲੈ ਕੇ ਪਾਤੀ ਇਹ ਚ। ਆ ਕਰਚੀ ਵੱਢਣਾ ਮੇਰਾ।
ਆ ਭਾਈ ਇੱਥੋਂ ਬੁਲਾ ਕੇ ਗਹਾਰਾ ਘੂਰਾ ਲਿਪਤਾ ਦੀ ਮਾਂ, ਚੱਲ ਭਾਈ ਸਿਆਲ ਸੂਲ ਚ ਕੰਮ ਆਉਂਦੀ ਹੈ। ਹੈਂ
ਹੂੰ, ਪਾਥੀਆਂ ਜੋੜੀ ਬੈਠੇ ਹੋ ਜੀ। ਹੈ
ਹਾਂ, ਐਂ ਹਿਸਾਬ ਲਾ ਲਓ, ਉਰੇ ਦਸ ਮੈਸਾਂ ਹੁੰਦੀ, ਦੇਖ ਲੈ ਮੇਰੇ ਦਸ ਉਰੇ ਦਸ ਬਾਹਰ।
ਆ ਸਲਵਾਰ ਕਿਹਦੀ ਹੈ ਜੀ? ਇਹ ਤਾਂ ਲੱਗਦੀ ਵੀ ਕਿਸੇ ਸ਼ਕੀਨਣ ਜੀ ਕੁੜੀ ਦੀ ਹੈ।
ਕੋਈ ਨਾ ਦੱਸਦਾ ਤੁਹਾਨੂੰ ਮੈਂ, ਆ ਜਾਓ ਉਧਰ ਆ ਜਾਓ, ਬੈਠੋ ਬੈਠੋ। ਆਜਾ ਚਾਹ ਬਣਾਉਣਾ ਭਾਈ ਮੈਂ, ਆਜਾ ਪੁੱਤ।
ਆ ਜਾ ਆ ਜਾ ਪੁੱਤ। ਵਿਚਾਰਾ ਕੱਲਾ ਰਹਿੰਦਾ ਹਨਾ।
ਕੀ ਹੋ ਗਿਆ?
ਬੀਬੀ ਚਾਚੇ ਨੂੰ ਫੋਨ ਕਰਦਾ, ਆ ਕੇ ਲੈ ਜਾਊਗਾ।
ਨਹੀਂ, ਹਾਂ ਤਾਂ ਹੈਗੀ ਆ, ਬਾਟ ਖੜੀ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕਿੱਥੇ ਤਕਲੀਫ ਦੇਣੀ ਆ। ਖੜ ਜਾ ਕੁੜੇ, ਗੱਡੀ ਆਉਂਦੀ ਆ। ਚੱਲ, ਕਿੱਥੇ ਉਹਨਾਂ ਨੂੰ ਤਕਲੀਫ ਦੇਣੀ ਆ। ਆ ਤਾਂ ਘਰ ਖੜਾ, ਆ ਜਾ ਜਾ ਇੰਨੇ ਹੋਰ ਛੇਤੀ ਕਰ, ਵਿਚਾਰੇ ਦੁਪਹਿਰਾ ਹੈਗਾ, ਆਰਾਮ ਕਰਦੇ ਹੋਣਗੇ। ਆ ਜਾ, ਆ ਜਾ ਮੇਰੀ ਧੀ।
ਮੰਮੀ, ਘਰ ਤਾਂ ਬਹੁਤ ਸੋਹਣਾ ਹਨਾ ਅੰਕਲ ਦਾ।
ਸੋਹਣੇ ਨੂੰ ਕੀ ਚੱਟਣਾ ਪੁੱਤ, ਜਦੋਂ ਘਰੇ ਤੀਵੀਆਂ ਬਿਨਾਂ ਤਾਂ ਕੋਈ ਘਰ ਦਾ ਕੁਛ ਮੂੰਹ ਮੱਥੇ ਨਹੀਂ ਰਹਿੰਦਾ। ਆਹ ਦੇਖ ਲੈ ਕਿੰਨਾ ਕੂੜਾ ਕਬਾੜਾ ਖਿਲ ਰਿਹਾ ਪਿਆ।
ਦੇਖੀ ਜਾਲੇ।
ਮੈਂ ਪਾਣੀ ਲਿਆਵਾਂ ਭਾਈ ਜੋ।
ਤੂੰ ਲੈ ਆਉਂਦੀ ਪਾਣੀ। ਚੱਲ ਕੋਈ ਨਹੀਂ, ਆਪਾਂ ਜਾਣ ਤੋਂ ਪਹਿਲਾਂ ਨਾ ਝਾੜੂ ਝੂੜੂ ਲਾ ਜਾਂਗੇ ਤੇਰੇ ਅੰਕਲ ਦੇ ਘਰੇ।
ਲਓ ਭਾਈ, ਹਾਏ ਹਾਏ, ਪਾਣੀ ਪੀਓ ਇਹਨੇ, ਮੈਂ ਚਾਹ ਬਣਾ ਦੇਣਾ ਦਮ ਜਾ ਲੈ ਕੇ।
ਕੋਈ ਨਹੀਂ ਜੀ। ਹਾਂ
ਕੋਈ ਨਹੀਂ, ਅਸੀਂ ਆਪੇ ਬਣਾ ਲਾਂਗੇ ਅੰਕਲ ਚਾਹ ਤਾਂ।
ਹਾਂ,
ਕੋਈ ਨਾ ਮੈਂ ਬਣਾ ਦੇਣਾ ਭਾਈ, ਇਹ ਜੀ ਮੈਨੂੰ ਉਹਦੇ ਬਿੰਗੀ ਬੋਲੀ ਬਣਾਉਣੀ ਹੈ, ਮੈਂ ਤਾਂ ਕੱਚੀ ਪੱਕੀ ਜਿਹੀ ਬਣਾ ਕੇ ਪੀ ਲਾਂ ਹੈ।
ਲੈ ਕੋਈ ਐਵੇਂ ਬਿੰਗੀ ਪੀਲੀ ਬਣਾ ਲੈ, ਐਵੇਂ ਕੱਚੀ ਪਿੱਲੀ ਪੀਣੀ ਆ। ਆਪਣੀ ਕੁੜੀ ਬਣਾ ਆਉਂਦੀ ਹੈ ਚਾਹ, ਇਹ ਤਾਂ ਬਹੁਤ ਸਵਾਦ ਬਣਾਉਂਦੀ ਹੈ।
ਲੈ ਪੁੱਤ,
ਲੈ ਮੰਮਾ।
ਦੇਖ ਲੈ ਪੁੱਤ, ਘਰ ਜਨਾਨੀਆਂ ਬਿਨਾਂ ਘਰ ਕਿਵੇਂ ਸੁੰਨੇ ਨੇ ਹੈ।
ਹੂੰ।
ਤੇਰੀ ਆਂਟੀ ਜਿਉਂਦੀ ਹੁੰਦੀ ਸੀ ਸਾਰਾ ਵਿਹੜਾ ਲਿਪ ਕੇ ਰੱਖਦੀ ਉਰੇ ਹੈ।
ਅੰਕਲ, ਇੱਕ ਗੱਲ ਪੁੱਛਾਂ?
ਹਾਂ,
ਘਰ ਤਾਂ ਤੁਹਾਡਾ ਬਹੁਤ ਸੋਹਣਾ ਤੇ ਵੱਡਾ ਵੀ ਬਹੁਤ ਆ, ਪਰ ਤੁਹਾਡਾ ਜੀ ਕਿਵੇਂ ਲੱਗਦਾ ਇਸ ਘਰ 'ਚ?
ਲਾਉਣਾ ਪੈਂਦਾ ਭਾਈ, ਕੀ ਕਰੀਏ ਹੁਣ, ਘਰ ਛੱਡ ਕੇ ਨਹੀਂ ਜਾ ਸਕਦੇ ਹੈ, ਕਬੀਲਦਾਰੀ ਹੈ।
ਕਬੀਲਦਾਰੀ ਹੈ ਜੀ, ਕਬੀਲਦਾਰੀ ਹੈ।
ਰੌਂਸ ਹੀ ਨਹੀਂ ਹੈਗੀ ਘਰ 'ਚ ਵੇਖੀ।
ਰਾਸ ਭਾਈ ਔਰਤ ਨਾਲ ਹੁੰਦੀ ਹੈ ਹੈ।
ਆਈ ਆ ਪੁੱਤ, ਬੰਦਿਆਂ ਬੁੜੀਆਂ ਨਾਲ ਹੀ ਘਰ ਹੁੰਦੇ ਆ।
ਹੋਰ ਹਾਏ,
ਚਲ ਕੋਈ ਨਹੀਂ ਅੰਕਲ, ਤੂੰ ਹੁਣ ਫਿਕਰ ਨਾ ਕਰੀ, ਮੈਂ ਆ ਗਈ ਆ ਨਾ, ਝਾੜੂ ਪੋਚਾ ਤਾਂ ਅੱਜ ਮੈਂ ਕਰ ਜੂ।
ਕੋਈ ਨਹੀਂ, ਅਸੀਂ ਕਰ ਜਾਂਗੇ ਜੀ, ਤੁਸੀਂ ਫਿਕਰ ਨਾ।
ਚੱਲ
ਸਾਰੀ ਸਾਫ ਸਫਾਈ ਕਰਕੇ ਜਾਵਾਂਗੇ।
ਕੋਈ ਨਾ, ਮੈਂ ਆਪੇ ਕਰ ਲੂ ਭਾਈ, ਤੁਸੀਂ ਕਾਹਨੂੰ ਕਰ ਹੈ, ਐਂ ਤਾਂ ਰਿਸ਼ਤੇਦਾਰ ਹੋ ਤੁਸੀਂ ਤਾਂ।
ਨਹੀਂ ਨਹੀਂ, ਚੱਲ ਕੋਈ ਨਹੀਂ, ਕੋਈ ਕੋਈ ਨਹੀਂ, ਸਾਡਾ ਤਾਂ ਮਿੰਟਾਂ ਦਾ ਕੰਮ ਆ ਜੀ ਇਹ।
ਹੂੰ
ਜਦੋਂ ਅੰਕਲ ਤੂੰ ਸਾਡੇ ਲਈ ਇੰਨਾ ਕੁਝ ਕਰਦਾ, ਫਿਰ ਅਸੀਂ ਆ ਸਾਫ ਸਫਾਈ ਨਹੀਂ ਕਰ ਸਕਦੀਆਂ?
ਤੂੰ ਐ ਲਾ ਲੈ ਕਰਮਜੀਤ, ਜਦੋਂ ਇਹਦੀ ਵੱਡੀ ਐਂਟੀ ਪੂਰੀ ਹੋਈ ਹੈ ਹੈਂ, ਉਦੋਂ ਉਹਨੇ ਨਵਾਂ ਸੂਟ ਸਮਾਇਆ ਸੀ।
ਹੂੰ ਹੂੰ। ਅੱਛਾ।
ਸੂਟ ਤਾਂ ਉਹਦੇ ਕੋਲ ਹੋਰ ਵੀ ਬਹੁਤ ਨਵੇਂ ਨਵੇਂ ਸੀ। ਸਾਡੀ ਵੱਡੀ ਬੁੜੀ ਨੇ ਚੱਕ ਕੇ ਸੂਟ ਭਈਆ ਸਾਰੇ ਗਰੀਬਾਂ ਨੂੰ ਵੰਡ ਤੇ ਜਾਣਾ ਵੀ ਚੱਲ ਪਾ ਲੈਣਗੇ, ਪੁੰਨ ਹੁੰਦਾ, ਘਰੇ ਕੌਣ ਪਾਉਣ ਵਾਲਾ ਹੈ। ਆਹ ਨਵਾਂ ਸੂਟ ਸਮਾਇਆ ਤੀ, ਮੈਂ ਲੁਕੋ ਕੇ ਰੱਖ ਲਿਆ ਹੈ, ਹਾਲੇ ਇੱਕ ਵਾਰ ਵੀ ਨਹੀਂ ਪਾਇਆ ਤੀ ਉਹਨੇ।
ਹੂੰ
ਕੁੜਤੀ ਦਾ ਪਤਾ ਨਹੀਂ ਨੇਰੀ ਨੂਰੀ ਚ ਕਿੱਧਰ ਉੱਡ ਗਈ, ਆਹ ਸਲਵਾਰ ਰਹਿ ਗਈ ਇਕੱਲੀ ਹੈ। ਜਦੋਂ ਭਾਈ ਮੇਰਾ ਜੀ ਜੀ ਕਰਦਾ, ਮੈਂ ਦੀ ਕਦੇ ਸਲਵਾਰ ਧੋ ਕੇ ਸੁੱਕਣੀ ਪਾ ਦੇਣਾ ਤਾਰ ਤੇ, ਕਦੇ ਮੈਂ ਪ੍ਰੈਸ ਕਰ ਦੇਣਾ ਇਹ ਸਲਵਾਰ, ਕਦੇ ਮੈਂ ਟਰੰਕ 'ਚ ਰੱਖ ਦਿੰਦਾ ਹੈ।
ਹੂੰ
ਮੈਨੂੰ ਤਾਂ ਇਹ ਲੱਗਦਾ ਵੀ ਬਸ ਵੀ ਉਹ ਘਰੇ ਤੁਰੀ ਫਿਰਦੀ ਹੈ ਹੈਂ, ਨਿਸ਼ਾਨੀ ਜੀ ਰਹਿ ਗਈ ਇੱਕ ਮੇਰੇ ਕੋਲੇ।
ਹੂੰ। ਨਿਸ਼ਾਨੀ ਹੁੰਦੀ ਹੈ ਜੀ, ਹਾਂ।
ਹਾਂ, ਐ ਲਾ ਲਾ ਤੂੰ, ਜਦੋਂ ਤੇਰੀ ਐਂਟੀ ਪੂਰੀ ਹੋਈ ਤੀ, ਮਰਨ ਮਿੱਟੀ ਚੜੀ ਹੋਈ ਸੀ ਨਾ, ਮਰਨ ਮਿੱਟੀ ਹੈ, ਐ ਰੰਗ ਰੂਪ ਕੱਢਿਆ ਉਹਨੇ ਕਿਤੇ ਸੁਚੇਤ ਬਾਲਾ ਵਰਗੀ, ਪਤਲੀ ਐ ਐ ਜਮਾ ਹੈ, ਐ ਮਤਲਬ ਐਡਾ ਕੁ ਲੱਕ ਉਹਦਾ ਸਾਰੇ ਹੈ।
ਹੂੰ ਹੂੰ ਹੂੰ
ਇਹ ਐ ਉਦੋਂ ਬਾਅਦ ਜਦੋਂ ਬਿਮਾਰੀ ਛਿੜੀ ਉਹਨੂੰ, ਫੇਰ ਉਹਦੇ ਪਹਿਲਾਂ ਤਾਂ ਪਿੱਫਰਾਂ 'ਚ ਪਾਣੀ ਭਰ ਗਿਆ ਹੈ, ਸਾਰੇ ਗੁਰਦੇ ਗਲ ਗਏ।
ਹੂੰ ਹੂੰ।
ਗੁਰਦੇ ਗਲਣ ਤੋਂ ਬਾਅਦ ਭਾਈ ਮੈਨੂੰ ਐਂ ਲੱਗਦਾ ਕਰਮਜੀਤ ਉਹਨੂੰ ਦੂਜਾ ਹੋ ਗਿਆ ਕਿਤੇ। ਡਾਕਟਰਾਂ ਨੇ ਡਾਕਟਰਾਂ ਨੇ ਮੈਨੂੰ ਦੱਸਿਆ ਹੈਗਾ ਇਹ ਦੂਜਾ ਹੋ ਗਿਆ।
ਤਾਂ ਹੀ ਸਰੀਰ ਫੁੱਲ ਗਿਆ ਜੀ ਉਹਦਾ। ਹੂੰ।
ਦੂਜਾ ਹੋਣ ਤੋਂ ਬਾਅਦ ਪੂਰੀ ਹੋ ਗਈ। ਉਦੋਂ ਬਾਅਦ ਭਾਈ ਰਹਿ ਗਿਆ ਇਕੱਲਾ ਹੀ ਮੈਂ ਹੈ।
ਚਲੋ ਕੋਈ ਨਹੀਂ, ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ ਜੀ।
ਮੁੰਡੇ ਕਰਕੇ ਮੈਂ ਫਿਰ ਭਾਈ ਦੁਬਾਰਾ ਵਿਆਹ ਨਹੀਂ ਕਰਾਇਆ ਹੈ।
ਹਾਂ, ਨਹੀਂ ਇਹ ਸਹੀ ਗੱਲ ਹੈ।
ਮੇਰਾ ਵੀ ਬਹੁਤ ਜੀ ਕਰਦਾ ਦੇਖ ਹੈ,
ਦਿਸੀ ਜਾਂਦਾ ਜੀ ਤੁਹਾਡਾ ਘਰ।
ਬਹੁਤ ਔਖਾ ਮੈਂ,
ਚਲੋ ਕੋਈ ਨਹੀਂ, ਤੁਸੀਂ ਮਨ ਨਾ ਖਰਾਬ ਕਰੋ। ਜਾ ਕੁੜੀਏ, ਤੇਰੇ ਅੰਕਲ ਜੀ ਚਾਹ ਚੂ ਬਣਾ ਲਿਆ।
ਅੰਕਲ ਰੋਵੋ ਨਾ ਤੁਸੀਂ, ਪਲੀਜ਼ ਚੁੱਪ ਕਰ ਜਾਓ, ਤੁਹਾਨੂੰ ਦੇਖ ਕੇ ਮੇਰਾ ਮਨ ਵੀ ਖਰਾਬ ਹੋ ਜਾਣਾ।
ਬਹੁਤ ਔਖਾ ਭਾਈ ਮੈਂ ਹੈ।
ਔਖਾ ਤਾਂ ਹੋ ਹੀ ਜਾਂਦਾ ਜੀ, ਸਾਡੇ ਘਰ ਦੀ ਕਹਾਣੀ ਵੀ ਤੁਹਾਡੇ ਘਰ ਵਰਗੀ ਹੈ।
ਐ ਦੱਸੋ, ਹਾਂ,
ਮੈਂ ਚਾਹ ਬਣਾ ਕੇ ਲਿਆਉਣੀ ਅੰਕਲ ਤੁਹਾਡੇ ਲਈ।
ਬੰਦਾ ਹੋਵੇ ਭਾਈ ਤੀਵੀਂ ਉਹ ਜਦੋਂ ਛੱਡ ਕੇ ਵਗ ਜਾਂਦੀ ਹੈ, ਦੁੱਖ ਤਾਂ ਉਨੀ ਹੁੰਦਾ ਹੈ।
ਹਾਂ, ਓਨਾ ਹੀ ਹੁੰਦਾ ਦੁੱਖ ਤਾਂ ਜੀ, ਓਨਾ ਹੀ।
ਚਲੋ ਕੋਈ ਨਹੀਂ, ਤੁਸੀਂ ਬੈਠੋ। ਮੰਮੀ ਮਨ ਨਾ ਉਦਾਸ ਕਰੋ ਹੁਣ ਆਪਦਾ, ਅੰਕਲ ਤਾਂ ਪਹਿਲਾਂ ਹੀ ਰੋਈ ਜਾਂਦੇ।
ਕੋਈ ਨਹੀਂ,
ਕੋਈ ਨਾ, ਮੈਂ ਬਣਾ ਦੇਣਾ ਪੁੱਤ ਚਾਹ।
ਨਹੀਂ ਅੰਕਲ, ਮੈਂ ਬਣਾ ਲਿਆਉਣੀ ਆ।
ਕੋਈ ਨਹੀਂ ਜੀ, ਬਣਾ ਲੈਂਦੀ ਹੈ ਕੁੜੀ, ਕੋਈ ਨਹੀਂ।
ਉਰੇ ਆ ਤੂੰ, ਉਰੇ ਆ।
ਕੀ ਗੱਲ ਹੋਈ ਹੈ ਜੀ ਸੱਚ? ਉਹ
ਤੈਨੂੰ ਗੱਲ ਦਾ ਪਤਾ ਕੋਈ ਮਾੜਾ ਮੋਟਾ ਕਿ ਬੋਲੀਆਂ ਮਰੀ ਜਾਂਦੀਆਂ ਤੂੰ?
ਮੈਨੂੰ ਤਾਂ ਕੁਛ ਨਹੀਂ ਪਤਾ, ਤਾਂ ਹੀ ਤਾਂ ਚੱਲ ਕੇ ਆਈ ਹੈਗੀ ਵੀ ਕੋਈ ਕਿਸੇ ਗੱਲ ਦਾ ਤਾਂ ਪਤਾ ਲੱਗੇ ਅਸਲ ਗੱਲ ਕੀ ਹੈ।
ਜੋ ਜਿਹੜਾ ਮੁੰਡਾ ਆਪਣੇ ਕੁੜੀ ਵਾਸਤੇ ਦੇਖਿਆ ਸੀ, ਉਹ ਕਿਸੇ ਹੋਰ ਕੁੜੀ ਨਾਲ ਨਜਾਇਜ਼ ਸੰਬੰਧ ਨੇ ਕੁੜੀ ਦੇ।
ਅੱਛਾ
ਉਹ ਤਾਂ ਮੈਂ ਕੱਲ੍ਹ ਰੌਲੇ 'ਚ ਗਿਆ ਹੋਇਆ ਸੀ ਥਾਣੇ 'ਚ, ਥਾਣੇਦਾਰ ਨੇ ਪਰਚਾ ਲਿਖਣ ਲੱਗ ਰਿਹਾ ਸੀ, ਜਦੋਂ ਉਹਨੇ ਕਿਹਾ ਵੀ ਪਿੱਪਲ ਵਾਲੀ ਦਾ ਨਾਂ ਲੈਤਾ, ਕਰਮਜੀਤ ਦਾ ਨਾਂ ਲੈਤਾ, ਵਿੱਚ ਲੜਕੀ ਦਾ ਨਾਂ ਲੈਤਾ, ਕਹਿੰਦੀ ਵੀ ਇਹ ਰਲ ਕੇ ਮੈਨੂੰ ਉਹ ਮੇਰੇ ਘਰ ਵਾਲੇ ਨੂੰ ਉਹ ਕਰਦੇ ਨੇ ਹੈਂ।
ਅੱਛਾ।
ਉਹ ਤਾਂ ਮੈਂ ਥਾਣੇਦਾਰ ਨੂੰ ਹੱਥ ਮਾਰਦਾ ਹੈ, ਹਾਂ, ਮੈਂ ਕਿਹਾ ਨਾ, ਹੈਂ, ਇਸ਼ਾਰਾ ਮਾਰਤਾ ਮੈਂ ਮੈਂ ਲਿਖੀ ਨਾ ਪਰਚਾ ਪਰਚਾ।
ਅੱਛਾ ਜੀ। ਹੂੰ।
ਥਾਣੇਦਾਰ ਨੇ ਉੱਥੇ ਉੱਥੇ ਹੀ ਪਿੰਨ ਰੱਖਤਾ। ਮੈਨੂੰ ਬਾਅਦ 'ਚ ਕਹਿੰਦਾ, ਭਰਪੂਰ ਕੀ ਗੱਲ ਆ? ਮਹਾਂ ਬਈ ਇਹ ਮਸਲਾ ਮੇਰੇ ਹੱਥ 'ਚ ਹੈ, ਇਹ ਤੂੰ ਨਾ ਨਿਬੇੜ ਹੁਣ।
ਅੱਛਾ।
ਮੈਂ ਉਹ ਰੋਕ ਕੇ ਆਇਆ ਕੰਮ ਮੈਂ।
ਲੈ ਦੇਖ ਲਓ ਜੀ, ਜੇ ਤੁਸੀਂ ਨਾ ਹੁੰਦੇ ਤਾਂ ਕੀ ਪਤਾ ਕਿੱਥੇ ਕੀ ਖੂਹ ਖਾਤਾ ਗੰਦਾ ਹੋਣਾ ਸੀਗਾ।
ਹੈਂ, ਮੈਂ ਤੈਨੂੰ ਮੈਂ ਤੈਨੂੰ ਉਦੋਂ ਦਾ ਕਹੀ ਜਾਂਦਾ, ਉਦੋਂ ਦਾ ਕਹੀ ਜਾਂਦਾ ਵੀ ਇਹ ਮੁੰਡਾ ਸਹੀ ਨਹੀਂ, ਮੁੰਡਾ ਚਾਲਬਾਜ਼ ਹੈ, ਚਾਲਬਾਜ਼ ਹੈ। ਹੈਂ, ਲੜਕੀ ਨੂੰ ਮਗਰ ਲਾ ਰੱਖਿਆ ਉਹਨੇ, ਉਹਨੂੰ ਕੀ ਪਤਾ ਮਸ਼ਹੂਰ ਮੱਤ ਨੂੰ ਵੀ ਕਿਹੋ ਜਿਹਾ ਮੁੰਡਾ ਹੈ।
ਹੁਣ ਜਦੋਂ ਜਵਾਕ ਸੁਣਦੇ ਨਹੀਂ, ਮੈਂ ਕੀ ਕਰਾਂ ਜੀ?
ਸੁਣਨ ਵਾਲੀ ਗੱਲ, ਮੇਰੀ ਗੱਲ ਸੁਣ ਲੈ, ਤੂੰ ਹੁਣ ਆਪ ਜਵਾਬ ਦੇ ਉਹਨੂੰ ਮੁੰਡੇ ਨੂੰ। ਟੈਲੀਫੋਨ ਕਰ, ਟੈਲੀਫੋਨ ਕਰਕੇ ਇਹ ਗੱਲ ਕਹਿ ਵੀ ਖਬਰਦਾਰ ਜੇ ਸਾਡੀ ਕੁੜੀ ਨੂੰ ਫੋਨ ਕਰਿਆ, ਖਬਰਦਾਰ ਜੇ ਸਾਡੇ ਘਰੇ ਆਇਆ, ਵੀ ਅਸੀਂ ਫਿਰ ਥਾਣੇ ਦਰਬਾਰੇ ਨੌ ਧਰਾਂਗੇ ਤੇਰਾ।
ਕਹਿਣਾ ਹੀ ਪੈਣਾ ਹੁਣ ਜੀ, ਆਹ ਕੁਛ ਹੀ ਕਰਨਾ ਪੈਣਾ। ਇਹ ਕੁੜੀ ਨੇ ਕਰਾਉਣਾ ਸੀ ਇਹ ਕੁਛ, ਮੈਂ ਕਰਨਾ ਪੈਣਾ ਮੈਨੂੰ।
ਮੈਂ ਤੈਨੂੰ ਮੈਂ ਤੈਨੂੰ ਤਾਂ ਬੁਲਾਇਆ, ਲੜਕੀ ਨੂੰ ਪਤਾ ਹੈ, ਲੜਕੀ ਨੂੰ ਪਤਾ ਹੈ, ਲੜਕੀ ਨੂੰ ਪਤਾ, ਲੜਕੀ ਤੋਂ ਪੰਜਾਹ ਸੱਠ ਹਜ਼ਾਰ ਰੁਪਇਆ ਖਾ ਗਿਆ।
ਅੱਛਾ।
ਤੁਹਾਨੂੰ ਪਤਾ ਗੱਲ ਦਾ?
ਨਾ।
ਇਹ ਲੜਕੀ ਨੂੰ ਪੁੱਛੋ ਫਿਰ।
ਆ ਜਾ ਮੇਰੀ ਧੀ, ਧੁੱਪੇ ਹੀ ਬਹੁਤ ਚੜਿਆ ਈ। ਕੁੜੇ ਕੀ ਦੇਖਦੀ ਐ?
ਬੀਬੀ, ਆ ਜੰਦੇ ਕਦੇ ਮੇਰੀ ਬੇਬੇ ਦੀ ਪੇਟੀ ਨੂੰ ਲੱਗਦੇ ਸੀ, ਪੇਟੀ ਨੂੰ ਲੱਗੇ ਤਾਂ ਕਦੇ ਕਦੇ ਖੁੱਲ ਜਾਂਦੇ ਸੀ, ਪਰ ਪਤਾ ਨਹੀਂ ਕਿਹੜੇ ਮਾੜੇ ਟਾਈਮ ਇਹ ਸਾਡੇ ਗੇਟ ਨੂੰ ਲੱਗੇ, ਮੁੜ ਕੇ ਖੁੱਲੇ ਹੀ ਨਹੀਂ ਹੈਗੇ।
ਨਾ ਮੇਰੀ ਧੀ, ਮਨ ਨਾ ਹੌਲਾ ਕਰ, ਆ ਜਾ।
ਨਾ ਫਿਰ ਤੇਰਾ ਅੰਕਲ ਝੂਠ ਬੋਲਦਾ, ਸਿਆਣਾ ਬਿਆਣਾ ਬੰਦਾ।
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਹੀ ਤਾਂ ਜਾਨੀ ਆ।
ਉਹ ਪੁੱਤ, ਜਿਹੜੀ ਗੱਲ ਆ ਕੋਈ ਸੱਚ ਦੱਸ ਦੇ ਗੱਲ ਪੁੱਤ, ਥਾਣੇ ਦਰਬਾਰੇ ਬਾਗੀ ਹੈ। ਜੇ ਕੱਲ ਕਲਾ ਨੂੰ ਤੇਰੀ ਮਾਂ ਨੂੰ ਲੇਡੀ ਪੁਲਿਸ ਚੱਕ ਕੇ ਲੈ ਗਈ, ਕੀ ਕਰੇਂਗੀ ਪੁੱਤ ਤੂੰ? ਹੈਂ, ਨਾਲੇ ਤਾਂ ਘਰ ਲੱਗਣ ਨੂੰ ਥਾਂ ਹੋ ਜੂ ਪੁੱਤ, ਨਾਲੇ ਬਦਨਾਮੀ ਆ, ਅਗਲਾ ਕਹਿੰਦਾ ਧੀ ਨੇ ਮਾਂ ਕਟਵਾਤੀ। ਮਾੜੇ ਜਿਹਾ ਅਕਲ ਨੂੰ ਹੱਥ ਮਾਰ ਪੁੱਤ। ਇਹ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਹੁੰਦੇ ਨੇ, ਕੱਪ ਸੜੱਪ ਮਾਰ ਕੇ ਤੁਹਾਨੂੰ ਤੀਵੀਂ ਕੁੜੀਆਂ ਨੂੰ ਮਗਰ ਲਾ ਦਿੰਦੇ ਨੇ, ਤੁਹਾਡੀ ਹੁੰਦੀ ਨਿਆਣ ਮੱਤ ਹੈ। ਜਦੋਂ ਫਿਰ ਪੈਂਦਾ ਪੁੱਠਾ ਪੰਗਾ, ਫਿਰ ਤੁਸੀਂ ਮਾਂ-ਬਾਪ ਨੂੰ ਯਾਦ ਕਰਦੇ ਹੋ ਪੁੱਤ, ਫਿਰ ਸਾਨੂੰ ਫੇਰ ਨਿਬੇੜਨਾ ਪੈਂਦਾ ਹੈ।
ਮੈਨੂੰ ਤਾਂ ਇਹਨੇ ਕਮਲੀ ਬਣਾ ਰੱਖਿਆ ਜੀ, ਮੇਰੀ ਤਾਂ ਕੋਈ ਗੱਲ ਨਹੀਂ ਸੁਣਦੀ ਇਹ।
ਕਿੰਨੇ ਪੈਸੇ ਖਾ ਗਏ ਪੁੱਤ ਤੂੰ?
ਅੰਕਲ, ਉਹ ਤਾਂ ਹਰਮਨ ਨੂੰ ਲੋੜ ਸੀ, ਉਹਨੇ ਆਪ ਹੀ ਮੇਰੇ ਤੋਂ ਮੰਗੇ ਸੀ, ਕਹਿੰਦਾ ਮੈਂ ਤੈਨੂੰ ਵਾਪਸ ਕਰ ਦੂੰਗਾ ਪੈਸੇ। ਪੰਜਾਹ ਕੁ ਹਜ਼ਾਰ ਹੀ ਲਿੱਤਾ ਸੀ ਉਹਨੇ ਮੇਰੇ ਤੋਂ।
ਪੰਜਾਹ ਹਜ਼ਾਰ? ਤੂੰ ਕਿੱਥੇ ਦਿੱਤਾ ਉਹਨੂੰ ਪੰਜਾਹ ਹਜ਼ਾਰ?
ਮੰਮੀ, ਜਿਹੜੀ ਤੁਸੀਂ ਮੇਰੇ ਨਾਲ ਐਫ ਡੀ ਨਹੀਂ ਕਰਾਈ ਸੀ, ਉਹਦੇ ਚੋਂ ਕਢਾਏ ਸੀ ਮੈਂ ਤਾਂ, ਉਹ ਤੜਾਤੀ ਸੀ।
ਤੇਰਾ ਭਲਾ ਹੋ ਜੇ, ਕਿੰਨੇ ਦੀ ਐਫਡੀ ਦੀ ਜੀ ਭਾਈ? ਹੈ,
ਸੀਗੀ ਛੇ ਸਾਢੇ ਛੇ ਲੱਖ ਦੀ ਜੀ।
ਉਹ ਤੇਰਾ ਬੇੜਾ ਗਰਕ ਹੋ ਜੇ।
ਕਿੰਨੇ ਪੈਸੇ ਦੇਤੇ ਉਹਨੂੰ?
ਉਹਨੂੰ ਤਾਂ ਮੰਮੀ ਪੰਜਾਹ ਹਜ਼ਾਰ ਦਿੱਤਾ ਸੀ, ਪਰ ਐਫ ਡੀ 'ਚ ਮੇਰਾ ਢਾਈ ਤਿੰਨ ਲੱਖ ਲੱਗ ਗਿਆ।
ਜਿਹੜੇ ਬਾਕੀ ਰਹਿੰਦੇ ਸੀ ਉਹ ਵੀ ਡਾ ਦੇਣੇ ਸੀਗੇ, ਉਹ ਕਾਹਤੋਂ ਛੱਡਤੇ ਵਿੱਚ?
ਮੈਨੂੰ ਐ ਦੱਸ ਪੁੱਤ, ਤੈਨੂੰ ਤੈਨੂੰ ਜਮੀ ਨਹੀਂ ਪਤਾ ਵੀ ਲੜਕੀ ਨਾਲ ਹੋਰ ਨਾਲ ਗਲਤ ਆ ਇਹ ਹੈ?
ਆਪ ਮਹਾਰੀ ਹੋਈ ਫਿਰਦੀ ਆ।
ਪਤਾ ਅੰਕਲ ਜੀ।
ਫੇਰ ਜਦੋਂ ਤੈਨੂੰ ਪਤਾ ਪੁੱਤ ਤੇਰੇ ਅੱਖਾਂ 'ਚ ਘੱਟਾ ਪਾਉਂਦਾ, ਤੂੰ ਕਿਉਂ ਨਹੀਂ ਹਟੀ?
ਜਿਹੜਾ ਮਾਂ ਨੂੰ ਦੁੱਖ ਦੇਣਾ ਉਹ ਕੌਣ ਦਊਗਾ ਜੀ? ਜਿਹੜਾ ਮੇਰੇ ਸਿਰ 'ਚ ਖੇਹ ਪਵਾਉਣੀ ਆ ਉਹ ਕੌਣ ਪਵਾਊਗਾ?
ਅੰਕਲ ਅੰਕਲ ਮੈਨੂੰ ਇਹ ਸੀ ਵੀ ਉਹ ਸੁਧਰ ਜੂਗਾ।
ਉਹ ਪੁੱਤ ਜਿਹੜਾ ਪਹਿਲਾਂ ਨਹੀਂ ਸੁਧਰਿਆ ਤੇਰੇ ਨਾਲ, ਹੁਣ ਕੀ ਸੁਧਰੂ ਮਗਰੋਂ? ਉਹਦਾ ਪੈਸੇ ਖਾਣ ਵਾਸਤੇ ਰੱਖਿਆ ਪੁੱਤ ਤੈਨੂੰ ਨੇ ਹੈ। ਮੇਰੀ ਗੱਲ ਸੁਣ, ਜੇ ਚੰਗੇ ਚਾਹੁੰਦੇ ਹੋ ਜੀ ਰਿਸ਼ਤਾ ਤੋੜੋ ਉਹਦੇ ਨਾਲ, ਠੀਕ ਹੈ? ਮੈਂ ਤਾਂ ਭਾਈ ਜਿੰਨੀ ਜਾਣਕਾਰੀ ਤੁਹਾਨੂੰ ਦੇਣੀ ਸੀ ਦੇਤੀ, ਮੈਂ ਤਾਂ ਤੁਹਾਨੂੰ ਆਪਦੇ ਕਰਕੇ ਘਰੇ ਬੁਲਾਇਆ ਵੀ ਰੌਲਾ ਨਾ ਪਵੇ, ਹੋਰ ਕੋਈ ਹੈ ਨਹੀਂਗਾ। ਚੁੱਪਚਾਪ ਮੁੰਡੇ ਨੂੰ ਫੋਨ ਕਰ ਦਿਓ, ਫੋਨ ਕਰਕੇ ਕਹੋ ਵੀ ਅੱਜ ਤੋਂ ਬਾਅਦ ਤੇਰਾ ਸਾਡੇ ਨਾਲ ਕੋਈ ਸਰਬੰਧ ਨਹੀਂ ਹੈ। ਮੈਂ ਪੁੱਤ ਤੇਰੇ ਤੇਰੇ ਬਾਅਦ ਮੈਂ ਫੌਜੀ ਮੁੰਡਾ ਭਾਲੂੰਗਾ ਪੁੱਤ, ਕਣਕ ਬਲਦਾ ਹੈ, ਫੌਜ 'ਚ ਰਹਿੰਦਾ ਪੁੱਤ ਹੈ।
ਫੋਨ ਲਾ ਉਹਨੂੰ। ਲਾ ਨੀ ਉਹਨੂੰ ਫੋਨ।
ਆਹ ਸੂਬੇਦਾਰ ਬਣ ਜੂ ਹੁਣ, ਥੋੜ੍ਹੇ ਜਿਹੇ ਫੌਜਰ ਫੌਜਰ ਬਣੇਗੀ। ਕੀ ਲੈਣਾ ਜਾਂ ਮਲੰਗ ਤੇ ਜਿਹੜਾ ਤੈਨੂੰ ਅੱਜ ਪਾਗਲ ਬਣਾਉਂਦਾ ਹੈ, ਤੈਨੂੰ ਕੱਲ੍ਹ ਨੂੰ ਵੀ ਤੈਨੂੰ ਬਣਾਊਗਾ।
ਫੜ ਫੋਨ ਲਾ ਉਹਨੂੰ ਕੰਜਰ ਨੂੰ।
ਤੁਸੀਂ ਕਿਹੋ ਜਿਹੀ ਫੋਨ ਲਾ ਕੇ ਕਰੜੇ ਹੋ ਕੇ ਹੈਂ ਕਹਿ ਵੀ ਅੱਜ ਤੋਂ ਬਾਅਦ ਸਾਡਾ ਕੋਈ ਸਰਬੰਧ ਨਹੀਂ ਤੇਰੇ ਨਾਲ, ਸਾਨੂੰ ਟੈਲੀਫੋਨ ਕਰਨ ਦੀ ਲੋੜ ਨਹੀਂ, ਸਾਡੀ ਇੱਕ ਲੜਕੀ ਨੂੰ ਮਿਲਣ ਦੀ ਲੋੜ ਨਹੀਂ।
ਕਹਿਣਾ ਹੀ ਪੈਣਾ ਜੀ।
ਇਹੋ ਜਿਹਾ ਮਲੰਗ ਭਾਈ ਤੁਹਾਨੂੰ ਮੈਂ ਕੀ ਦੱਸਾਂ, ਕੁੜੀਆਂ ਨਾਲ ਫੋਟੋਆਂ ਖਿੱਚ ਕੇ ਇੱਥੇ ਪਾਉਂਦੇ ਨੇ ਮੋਬਾਇਲ ਜੀ 'ਚ, ਫਿਰ ਮਗਰੋਂ ਕਹਿੰਦੇ ਨੇ ਪੈਸੇ ਦੇ। ਇਹੋ ਜਿਹਾ ਕੁਛ ਹੈ।
ਸਮਝਦੀ ਆ, ਸੁਣਦੀ ਆ ਸਾਰੀ ਗੱਲਬਾਤ।
ਹੈਂ ਮੈਂ ਤਾਂ ਅਨਪੜ੍ਹ ਆ, ਮੈਨੂੰ ਤਾਂ ਗੱਲ ਦਾ ਪਤਾ ਨਹੀਂ, ਸੁਣਦਾ ਤਾਂ ਹੈਗਾ ਭਾਈ, ਜੇ ਪਤਾ ਨਹੀਂ। ਰੇਡੀਓ ਉੱਚਾ ਕਰ ਭਾਈ, ਮੈਨੂੰ ਸੁਣੇ ਕੀ ਕਹਿੰਦਾ ਉਹ।
ਆ ਫੋਨਾਂ ਨੇ ਵਿਗਾੜੀ ਆ ਸਾਰੀ ਦੁਨੀਆ।
ਹੈਲੋ।
ਹਾਂਜੀ ਮਨਪ੍ਰੀਤ।
ਹਰਮਨ, ਕਿਵੇਂ ਹੋ?
ਵਧੀਆ ਪੁੱਤ, ਤੂੰ ਸੁਣਾ?
ਮੈਂ ਵੀ ਠੀਕ ਹਾਂ।
ਅੱਜ ਕਿਵੇਂ ਦੁਪਹਿਰੇ ਦੁਪਹਿਰੇ ਯਾਦ ਕਰ ਲਿਆ, ਖੈਰ ਵੀ ਐ? ਹੈਂ?
ਹਾਂ, ਤੇਰੇ ਲੱਛਣਾਂ ਕਰਕੇ ਕੀਤਾ ਤੈਨੂੰ ਯਾਦ, ਤੇਰੀਆਂ ਕਰਤੂਤਾਂ ਕਰਕੇ ਜਿਹੜੀਆਂ ਕਰਦਾ ਫਿਰਦਾ ਤੂੰ।
ਕੌ- ਕੌਣ ਜੀ?
ਮਾਂ ਬੋਲਦੀ ਆ ਮੈਂ ਮਨਪ੍ਰੀਤ ਦੀ।
ਅ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਕੰਮ ਕਿਹੋ ਜਿਹਾ ਕਰਦਾ ਫਿਰਦਾਗਾ? ਕੁੜੀ ਤੇ ਜਿਹੜਾ ਢਾਈ ਲੱਖ ਰੁਪਈਆ ਖਾਦਾ ਉਹ ਸਾਡਾ ਹੁਣੇ ਹੀ ਮੋੜ ਕੇ ਜਾ।
ਕੀ ਹੋ ਗਿਆ ਮੰਮੀ ਜੀ? ਨਾ, ਕੌਣ ਕਹਿੰਦਾ ਤੁਹਾਨੂੰ ਮੰਮੀ ਜੀ?
ਮੈਨੂੰ ਸਾਰਾ ਕੁਝ ਲੱਗ ਗਿਆ ਪਤਾ।
ਤੁਹਾਨੂੰ ਗਲਤ ਗਲਤ ਫਹਿਮੀ ਹੋਈ ਆ ਮੰਮੀ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਕੋਈ ਗਲਤਫਹਿਮੀ ਨਹੀਂ ਹੋਈ, ਅਗਲੀਆਂ ਤਾਂ ਥਾਣਿਆਂ 'ਚ ਬ- ਮ- ਫਿਰਦੀਆਂ ਬੋਲਦੀਆਂ, ਸਾਡਾ ਤਾਂ ਨਾਂ ਬੋਲਣ ਲੱਗ ਗਿਆ ਥਾਣਿਆਂ 'ਚ।
ਮੰਮੀ ਜੀ, ਮੈਂ ਮੈਂ ਐਵੇਂ ਕਿਉਂ ਮੰਮੀ, ਆਪਾਂ ਸ- ਬੈਠ ਕੇ ਉੱਤੇ ਮਿਲ ਕੇ ਗਿਆ, ਮੈਂ ਆਪਦੀ ਨਾਨੀ ਨਾਲ ਮਿਲਾਇਆ ਤੁਹਾਨੂੰ, ਮੈਂ ਇਹੋ ਜਿਹਾ ਕੰਮ ਕਿਉਂ ਕਰੂੰਗਾ?
ਹੈ ਨਹੀਂ ਤੇਰੀ ਕਰਤੂਤ ਮਿਲਣ ਵਾਲੀ, ਤੇਰੇ ਨਾਨਕੇ ਵੀ ਉਹੋ ਜਿਹੇ ਹੀ ਆ।
ਨਾਨੀ, ਗਲਤ ਫਹਿਮੀ ਹੋਈ ਆ, ਮੈਂ ਘਰੇ ਆ ਕੇ ਗੱਲ ਕਰੂੰਗਾ ਸਾਰੀ, ਮੈਂ ਆਉਂਗਾ ਘਰੇ।
ਗਾਲਾਂ ਕੱਢ, ਗਾਲਾਂ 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 ਕੱਢ, ਗਾਲਾਂ ਕੱਢ ਇਹਨੂੰ ਤਾਂ ਤਿੱਖੀਆਂ ਤਿੱਖੀਆਂ।
ਆਪਾਂ ਬਹਿ ਕੇ ਗੱਲ ਕਰ ਲਾਂਗੇ, ਐ ਨਾ ਕਰੋ ਜੀ।
ਬਹਿ ਕੇ ਗੱਲ ਕਰਨ ਵਾਲਾ ਪੁੱਤ ਤੂੰ ਕੁਛ ਛੱਡਿਆ ਹੀ ਨਹੀਂ ਹੈਗਾ। ਮੈਂ ਤੈਨੂੰ ਵਿਚਾਲਿਓਂ ਪਾੜ ਕੇ ਜਾਊਂ ਜਿੱਦੇ ਆਈ ਤੁਹਾਡੇ ਘਰੇ, ਥੋੜਾ ਜਲੂਸ ਕੱਢ ਕੇ ਜਾਊਂ ਸਾਰੇ ਟੱਬਰ ਦਾ।
ਮੰਮੀ ਜੀ ਤੁਸੀਂ ਗਲਤ ਮੰਮੀ ਜੀ, ਗਲਤ ਸੋਚੀ ਜਾਂਦੇ ਹੋ ਤੁਸੀਂ। ਮੰਮੀ ਜੀ, ਗਲਤ ਸੋਚੀ ਜਾਂਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਕੋਈ ਨਹੀਂ, ਲੱਗ ਜੂ ਪਤਾ, ਤੂੰ ਆ ਤਾਂ ਸਹੀ।
ਆਪਣਾ ਕਰ ਮਾੜਾ ਜਿਹਾ। ਗਾਲ ਦੇ ਉਹਨੂੰ ਗਾਲ, ਫੇਰ ਠੀਕ ਆਊਗਾ।
ਮਨ ਹੈਲੋ।
ਹਾਂ ਬੋਲ।
ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਕੋਈ ਝੂਠ ਬੋਲੀ ਜਾਂਦਾ ਜੀ।
ਭੈਣ ਦਿਆ ਖਸਮੋ, ਗੱਲਾਂ ਤਾਂ ਸਾਰੀਆਂ ਹੋ ਗਈਆਂ, ਸਾਰੀਆਂ ਹੋ ਗਈਆਂ ਜਿਹੜੀਆਂ ਹੋਣੀਆਂ ਸੀਗੀਆਂ।
ਹੈ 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 ਡਾਡਾ
ਹੈਂ, ਆ ਮਗਰ ਲਾਈ ਫਿਰਦਾ ਸਾਡੀ ਕੁੜੀ, ਇਹਨਾਂ ਤਾਂ ਧੇਲੇ ਦੀ ਅਕਲ ਹੈ ਨਹੀਂਗੀ।
ਕੋਈ ਗੱਲ ਨਹੀਂ ਜੀ ਹੋਈ ਹੈਗੀ।
ਕੁੜੀ ਤਾਂ ਮਗਰ ਲਾਈ ਲਾਈ ਸੀ, ਤੂੰ ਤਾਂ ਪੈਸੇ ਧੇਲੇ ਨੂੰ ਵੀ ਪੈ ਗਿਆ ਸਾਡੇ ਨੂੰ।
ਮੰਮੀ ਜੀ, ਮੈਂ ਸਾਰੀ ਗੱਲ ਪਰਿਵਾਰ 'ਚ ਬਹਿ ਕੇ ਕਰੀ ਹੈਗੀ। ਜੇ ਮੈਂ ਇਹੋ ਜਿਹਾ ਹੁੰਦਾ, ਮੈਂ ਭਜਾ ਕੇ ਨਾ ਲੈ ਜਾਂਦਾ ਮਨਪ੍ਰੀਤ ਨੂੰ।
ਆ ਜਾ, ਭਜਾ ਕੇ ਦੇਖ ਲੈ ਫਿਰ, ਦੇਖ ਲੈ, ਭਜਾ ਕੇ ਲੈ ਜਾ। ਆ ਬੈਠੀ ਆ, ਪੁੱਛ ਲੈ ਇਹਨੂੰ ਵੀ ਜਾਣਾ ਨੇ ਨਾਲ ਕੁੱਤੇ ਦੇ ਨਾਲ।
ਹਾਂ,
ਮੈਂ ਮੈਂ ਤਾਂ ਵਿਆਹ ਕਰਾ ਕੇ ਲਿਜਾਊਂਗਾ ਜੀ, ਮੈਂ ਇਹੋ ਜਿਹਾ ਕੰਮ ਕਦੇ ਕਰਨੀ ਨਹੀਂ
ਸਾਨੂੰ ਕੋਈ ਲੋੜ ਨਹੀਂ ਤੇਰੇ ਵਿਆਹ ਵਿਊਹ ਦੀ, ਠੀਕ ਆ ਨਾ? ਅੱਜ ਤੋਂ ਬਾਅਦ ਸਾਡੀ ਕੁੜੀ ਦੇ ਪਾਸੇ ਆਸੇ ਮੈਨੂੰ ਦਿਖਣਾ ਨਹੀਂ ਚਾਹੀਦਾ ਤੂੰ। ਫੜ ਨਹੀਂ ਕਰ ਗੱਲ।
ਥਾਣੇ 'ਚ ਨਾ ਧਰਾਂਗੇ ਕਹੋ
ਤੇਰਾ ਥਾਣੇ 'ਚ ਨਾ ਧਰਾਂਗੇ ਅਸੀਂ।
ਐ ਐ ਕਿਉਂ ਕਰਦੇ ਹੋ ਮੰਮੀ ਜੀ?
ਕੋਈ ਨਹੀਂ, ਤੂੰ ਹੁਣ ਸਾਨੂੰ ਥਾਣੇ 'ਚ ਟੱਕਰੀ। ਫੜ ਕਰ ਆਪਦੇ ਪਤੰਦਰ ਨਾਲ ਗੱਲਾਂ।
ਦੇ ਜਵਾਬ ਦੇ ਭਾਈ ਨੂੰ ਕਿ ਮੈਂ ਨਹੀਂ ਗੱਲ ਕਰਦੀ।
ਹੈਲੋ
ਮਨਪ੍ਰੀਤ, ਕੀ ਹੋਇਆ ਯਾਰ ਇਹ?
ਹਰਮਨ, ਬਸ ਜਿਵੇਂ ਮੰਮੀ ਕਹਿੰਦੇ ਆ ਨਾ ਠੀਕ ਆ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀ।
ਤੇਰੀ ਕਿ ਤੇਰੀ ਕਰਤੂਤ ਪਤਾ ਲੱਗੀ ਘਰੇ,
ਉਹ ਯਾਰ ਸਮਝਾ ਦੇ, ਦੇਖੀ ਤੇਰੀ ਮਾਂ ਕਿਵੇਂ ਭੱਜ ਭੱਜ ਪੈਂਦੀ ਹੈ ਯਾਰ।
ਅਸੀਂ ਸਮਝੇ ਆ, ਸਮਝੇ ਆ ਅਸੀਂ।
ਤੇਰੀ ਕਰਤੂਤ ਪਤਾ ਲੱਗੀ ਕਿ ਘਰੇ।
ਤੇਰੀਆਂ ਸਾਰੀਆਂ ਕਰਤੂਤਾਂ ਬਾਰੇ ਨਾ ਘਰੇ ਪਤਾ ਲੱਗ ਗਿਆ, ਹੁਣ ਮੈਂ ਕੁਛ ਨਹੀਂ ਕਰ ਸਕਦੀ, ਬਸ ਮੈਨੂੰ ਫੋਨ ਨਾ ਲਾਈ।
ਲੋਕਾਂ ਦੀਆਂ ਕੁੜੀਆਂ ਨੂੰ ਲੋਕਾਂ ਦੀਆਂ ਕੁੜੀਆਂ ਨੂੰ ਮਗਰ ਲਾਈ ਫਿਰਦਾਗਾ।
ਕੱਟ ਦੇ ਭਾਈ।
ਚੰਗਾ ਹਰਮਨ, ਬਸ ਅੱਜ ਤੋਂ ਬਾਅਦ ਤੇਰਾ ਫੋਨ ਨਹੀਂ ਆਉਣਾ ਚਾਹੀਦਾ ਮੇਰੇ ਫੋਨ ਤੇ।
ਅਸੀਂ ਐਂ ਕਰੋ ਜੀ, ਮੋਬਾਈਲ ਤੋੜ ਦੋ ਇਹ ਕੁੜੀ ਦਾ।
ਤੋੜਨਾ ਹੀ ਪੈਣਾ, ਜਿਹੇ ਜਿਹੇ ਲੱਛਣ ਆ ਇਹਦੇ।
ਨਹੀਂ ਮੰਮੀ, ਮੈਂ ਨਹੀਂ ਕਰਦੀ ਫੋਨ, ਤੁਹਾਡੇ ਸਾਹਮਣੇ ਤਾਂ ਕਹਿਤਾ ਵੀ ਹਰਮਨ ਮੇਰੇ ਫੋਨ ਤੇ ਫੋਨ ਨਾ ਕਰੀ ਕਦੇ।
ਕਿੰਨੀ ਸਮਝਾਈ ਹੈ ਤੁਹਾਡੇ ਸਾਹਮਣੇ ਇਹ, ਕਿੰਨਾ ਇਹਨੂੰ ਸਮਝਾਇਆ, ਸਮਝਦੀ ਹੈ ਇੱਕ ਗੱਲ ਇਹ?
ਦੇਖ ਪੁੱਤ, ਮੇਰੀ ਗੱਲ ਸੁਣ,
ਸੋਚਦੀ ਨਹੀਂ ਵੀ ਮੇਰੇ ਸਿਰ ਤੇ ਪਿਓ ਹੈ ਨਹੀਂਗਾ ਤੇ ਮੈਂ ਕੀ ਕਰਦੀ ਫਿਰਦੀ ਆਂਗੀ।
ਮੇਰੀ ਗੱਲ ਸੁਣ। ਮੈਂ ਪੁੱਤ ਕੀ ਲੈਣਾ ਤੇਤੋਂ ਹੈ? ਮੈਂ ਤਾਂ ਧੀਏ ਤੈਨੂੰ ਐ ਵੀ ਤੂੰ ਡੀਸੀ ਲੱਗ ਜੇ ਵੱਡੀ ਆ, ਮੈਂ ਤਾਂ ਭਗਵੰਤ ਮਾਨ ਦੇ ਸਿਫਾਰਸ਼ਾਂ ਪਾਉਂਦਾ ਫਿਰਦਾ, ਇਹ ਕੰਜਰ ਥਾਣੇ ਦਰਬਾਰੇ ਤੈਨੂੰ ਚੜਾਉਂਦਾ ਫਿਰਦਾ ਹੈ।
ਇਹਨੇ ਆਸ਼ਕੀਆਂ ਕਰਨੀਆਂ, ਇਹਨੇ ਨਹੀਂ ਨੌਕਰੀ ਕਰਨੀ।
ਇਹੋ ਜਿਹੇ ਬੰਦੇ ਭਾਈ ਪੁੱਤ ਫੋਟੋਆਂ ਖਿੱਚ ਕੇ ਮੋਬਾਈਲਾਂ 'ਚ ਪਾ ਦਿੰਦੇ ਨੇ, ਫਿਰ ਇਹ ਗਲਤ ਮਲਤ ਮੂੰਹ ਲਾਉਂਦੇ ਨੇ ਉੱਤੇ,
ਤੇ ਫਿਰ ਮੇਰਾ ਹੀ ਮੂੰਹ ਕਾਲਾ ਹੋਊਗਾ ਜੀ।
ਕਬੂਤਰ ਨਾਲ ਗਲਤ ਮਲਤ ਮੂੰਹ ਲਾਉਂਦੇ ਨੇ ਉਹ ਕ- ਜਿਹੜੇ ਕਬੂਤਰ ਜਿਹਾ ਹੁੰਦਾ ਉਹਦਾ ਹੈ। ਅੱਜ ਕੱਲ੍ਹ ਇਹੋ ਜਿਹੇ ਕੰਮ ਚੱਲਦੇ ਨੇ। ਮੈਂ ਅਨਪੜ੍ਹ ਆ ਭਾਈ, ਮੈਨੂੰ ਜਿਹੀ ਚੀਜ਼ਾਂ ਚਲਾਉਣੀਆਂ ਨਹੀਂ ਆਉਂਦੀਆਂ, ਮੈਂ ਦੇਖਦਾ ਸਾਰਾ ਕੁਛ ਇਹ ਚੀਜ਼ਾਂ 'ਚ
ਬਸ ਅੰਕਲ, ਮੈਂ ਅੱਜ ਤੋਂ ਬਾਅਦ ਗੱਲ ਨਹੀਂ ਕਰਦੀ।
ਹੈ।
ਤੁਹਾਡੇ ਕਹੇ ਤੇ ਮੈਂ ਜਮਾਂ ਗੱਲ ਨਹੀਂ ਕਰਦੀ ਉਹਦੇ ਨਾਲ।
ਤੂੰ ਐਂ ਕਰ, ਸਹੁੰ ਖਾ ਕੇ ਜਾ ਉਹਦੇ ਆਪਦੀ ਮਾਂ ਦੀ, ਖਾ ਆਪਦੀ ਮਾਂ ਦੀ ਸਹੁੰ ਹੈ। ਓਹੋ, ਆਹ ਤੁਸੀਂ ਕਾਹਨੂੰ ਖੇਚਲਾ ਕਰਤੀ ਕੱਪੜੇ ਧੋਣ ਦੀ ਹੈ?
ਕੋਈ ਨਹੀਂ ਜੀ, ਕੋਈ ਨਹੀਂ, ਜਦੋਂ ਆ ਹੀ ਗਏ ਸੀਗੇ।
ਉਹ ਤਾਂ ਮੈਂ ਆਪੇ ਧੋ ਧੂ ਲੈਂਦਾ ਹੈ।
ਕੋਈ ਨਹੀਂ, ਮੈਂ ਕਿਹਾ ਚੱਲ ਆਏ ਆ ਤਾਂ ਲੀੜੇ ਧੋ ਜੀਏ ਤੁਹਾਡੇ, ਮਾੜਾ ਮੋਟਾ ਕੰਮ ਕਰ ਜੀਏ, ਤੁਹਾਨੂੰ ਹੌਲ ਹੰਗਾਰਾ ਹੋ ਜਾਊਗਾ।
ਓਹੋ, ਦੇਖ ਲੈ ਹੈਂ, ਘਰ ਸਾਰਾ ਚਮਕਾਤਾ ਲੜਕੀ ਨੇ ਹੈ।
ਹੋਰ ਜੀ।
ਸਹੀ ਗੱਲ ਆ ਜੀ, ਮੈਨੂੰ ਤਾਂ ਅੱਜ ਐਂ ਲੱਗਿਆ ਜਿਵੇਂ ਮੇਰੇ ਘਰ ਚ ਅੱਜ ਰੌਣਕ ਆਈ ਹੁੰਦੀ ਹੈ ਤੁਹਾਨੂੰ ਦੇਖ ਕੇ।
ਆਈ ਹੁੰਦਾ, ਆਈ ਹੁੰਦਾ ਜੀ।
ਜਮੀ ਐ ਮੈਂ ਕਿਹਾ ਤੁਹਾਡੇ ਵਾਂਗੂ ਕੰਮ ਕਰਦੀ ਸੀ, ਭੱਜੀ ਫਿਰਦੀ ਸੀ ਐ ਭਮੀਰੀ ਵਾਂਗੂ।
ਅੱਛਾ ਅੱਛਾ, ਬਸ ਜੀ, ਹੁਣ ਤੁਸੀਂ ਮਾੜਾ ਜਿਹਾ ਖਿਆਲ ਰੱਖਿਓ ਵੀ ਕੋਈ ਉੱਨੀ ਇੱਕੀ ਨਾ ਹੋਣ ਦਿਓ।
ਮੈਂ ਕਿ ਤੂੰ ਪਰਵਾਹ ਨਾ ਕਰ, ਜੇ ਕਿਤੇ ਤੈਨੂੰ ਲੇਡੀ ਲੂਡੀ ਅਸਲ ਵਿੱਚ ਤੇਰੇ ਕੋਲ ਪੁਲਿਸ ਆਉਂਦੀ ਨਹੀਂ ਹੈਗੀ। ਮੈਂ ਭਗਵੰਤ ਮਾਨ ਨੂੰ ਟੈਲੀਫੋਨ ਹੱਥ ਨਹੀਂ ਕਰੂੰਗਾ।
ਹਾਂ।
ਹੁਣ ਤਾਂ ਤੈਨੂੰ ਪਤਾ ਕੰਮਕਾਰ 'ਚ ਉਹ ਉਲਝਿਆ ਹੋਇਆ, ਵੋਟਾਂ ਵਾਟਾਂ ਪੈ ਕੇ ਹਟੀ ਨੇ, ਹੁਣ ਮੀਟਿੰਗਾਂ ਮੂਟਿੰਗਾਂ ਕਰਦਾ ਸਾਰੇ ਨਾਲ।
ਹੂੰ। ਹਾਂਜੀ।
ਹੱਥ ਨੇ ਮੈਂ ਭਗਵੰਤ ਮਾਨ ਨਾਲ ਫਿਰ ਕਰੂੰਗਾ ਗੱਲ, ਮੈਂ ਕਹੂੰਗਾ ਉਹਨੂੰ ਵੀ ਲੇਡੀ ਲੂਡੀ ਪੁਲਿਸ ਨਹੀਂ ਭੇਜਣੀ ਹੈਗੀ।
ਠੀਕ। ਠੀਕ ਹੈ, ਬਸ ਖਿਆਲ ਰੱਖਿਓ ਜੀ।
ਹੈਂ ਮੈਂ ਤੂੰ ਬਸ ਤੁਸੀਂ ਕਰ ਲਏ, ਤੁਸੀਂ ਕਰ ਰਹੇ ਹੋ ਕਿ ਉੱਧਰੋਂ ਜਵਾਬ ਦਿਓ, ਮੁੰਡਾ ਮੈਂ ਆਪੀ ਭਾਲ ਦੂੰ, ਸਾਰਾ ਕੁਝ ਆਪੀ ਕਰ ਦੂੰ, ਪਰ ਰਿਸ਼ਤਾ ਨਹੀਂ ਹੋਣ ਦੇਣਾ।
ਇਹ ਤਾਂ ਜਵਾਕਾਂ ਦੀ ਮਸ਼ਹੂਰ ਮਾਤਾ, ਇਹਨਾਂ ਨੇ ਤਾਂ ਜਿਹੜਾ ਕੁਝ ਕਰਨਾ ਸੀ ਕਰਤਾ ਜੀ। ਹਾਂ। ਠੀਕ ਹੈ ਜੀ, ਠੀਕ ਹੈ, ਚੱਲ ਠੀਕ ਠੀਕ ਹੈ ਜੀ, ਚਲੋ।
ਆ ਜਾ ਪੁੱਤ, ਲੈ ਪੁੱਤ ਤਾਂ ਮੈਂ ਭਰ ਦੂੰ, ਲਿਆ ਤਾਂ ਮੇਰੀ ਪੁੱਤ ਬਣ ਕੇ ਚੰਗਾ। ਹੁਣ ਜਿਹੜੀ ਮੈਂ ਗੱਲ ਕਹੀ ਉਹ ਤੇ ਖਰੀ ਉਤਰੀ ਚੰਗਾ ਚੰਗਾ। ਕਹਿੰਦੇ ਦੇਖੀ ਮਾਂ ਬਾਪ ਦਾ ਸਿਰ ਨੀਵਾਂ ਕਰਦੇ ਚੰਗਾ।
ਠੀਕ ਆ। ਨਹੀਂ ਅੰਕਲ, ਬਸ ਹੁਣ ਨਹੀਂ ਗੱਲ ਕਰਦੀ।
ਹਾਂ ਹਾਂ ਚੰਗਾ ਪੁੱਤ।
ਚਲੋ ਸਾਨੂੰ ਫਿਰ ਦਿਓ ਜਾ।
ਰੋਟੀ ਬਣਵਾ, ਰੋਟੀ ਬਣਾਉਣ ਦਾ ਮੈਂ ਜੀ
ਨਹੀਂ ਨਹੀਂ ਜੀ, ਉਧਰ ਵੀ ਤੁਹਾਡੀਆਂ ਹੀ ਆ, ਸਾਨੂੰ ਦਿਓ ਇਜਾਜ਼ਤ, ਫਿਰ ਸਾਡੀ ਨਾ ਔਖਾ ਹੋ ਜੂ ਫਿਰ ਸਾਡੇ ਪਸ਼ੂਆਂ ਪਸ਼ੂਆਂ ਦਾ ਵੀ ਹੈ।
ਹੈਂ। ਮੈਂ ਨਾ ਉਹ ਘੜੀ ਲਿਆਈ ਤੀ ਤੁਹਾਡੇ ਵਾਸਤੇ।
ਅੱਛਾ ਜੀ।
ਹਾਂ ਉਹ ਮੈਂ ਕੁੰਜੀ ਰੱਖੀ ਭੁੱਲ ਗਿਆ ਟਰੰਕ ਦੀ, ਮੈਂ ਤਾਂ ਉਹੀ ਭਾਲਦਾ ਫਿਰਦਾ।
ਚੱਲ ਕੋਈ ਨਹੀਂ, ਕੁੜੀ ਨੂੰ ਦੇ ਦੇ ਵਿਆਹ ਵੇਲੇ।
ਤੁਸੀਂ ਉਧਰ ਆਏ ਤਾਂ ਗੇੜਾ ਵੱਜਿਆ, ਉਦੋਂ ਲੈ ਆਇਓ।
ਮੈਂ ਆਉਂਗਾ ਪੁੱਤ, ਮੈਂ ਹਾਂ ਚੰਗਾ ਚੰਗਾ ਪੁੱਤ, ਸਿਆਣੀ ਬਣ ਕੇ ਰਹੀ ਚੰਗਾ, ਜਿਵੇਂ ਤੇਰੀ
ਚੱਲ ਚੱਲੀਏ ਪੁੱਤ।
ਠੀਕ ਆ ਅੰਕਲ।
ਮਾਂ ਕਹਿੰਦੀ ਉਵੇਂ ਕਰੀ ਪੁੱਤ ਚੰਗਾ।
ਹਾਂਜੀ, ਠੀਕ ਆ।
ਮੁੰਡਿਆਂ ਮੰਡੇ ਦੇ ਮਗਰ ਲਾ ਦਿੰਦੇ, ਇਹ ਬਹੁਤ ਬਾਈਤਲ ਹੁੰਦੇ ਨੇ ਇਹ। ਚੰਗਾ ਚੰਗਾ
ਚਲੋ ਚੱਲਦੇ ਆ ਜੀ।
ਚੰਗਾ,
ਸਕੂਟਰੀ ਫਿਰ
ਚੱਲ ਪੁੱਤ, ਸਕੂਟਰੀ ਕਰ ਸਟਾਰਟ।
ਬਾਹਰ ਹੀ ਖੜੀ ਆ।
ਚੰਗਾ। ਗੌਰ ਲੜਕੀ
ਕੋਈ ਨਹੀਂ, ਮੈਂ ਤਾਂ ਦੇਖ ਲਿਓ ਜੀ, ਮੈਂ ਤਾਂ ਇੰਨਾ ਯਕੀਨ ਕਰੀ ਬੈਠੀ ਸੀ ਮੁੰਡੇ ਤੇ। ਮੈਂ ਤਾਂ ਨਾ ਤੁਹਾਡੇ ਨਾਲ ਸਲਾਹ ਕਰਨੀ ਸੀਗੀ ਵੀ ਮੁੰਡੇ ਨੂੰ ਵਿਆਹ ਵੇਲੇ ਕਾਰ ਕਿਹੜੀ ਦੇਈਏ।
ਬਾ ਲੜਕੀ ਆਹ ਕਾਰ ਨਾ ਕਿਤੇ ਉਹਨੂੰ ਹੋਰ ਦੇ ਦਾ ਮੈਂ ਟਈਆ,
ਮੈਂ ਤਾਂ ਕਹਿੰਦੀ ਸੀ ਕਿ ਉੱਚੇ ਉੱਚੇ ਮਾਡਲ ਦੀ ਕਾਰ ਦਊਂਗੀ, ਉਹਦੇ ਹੈ ਹੀ ਨਹੀਂ ਜੀ।
ਉਹ ਕਿਤੇ ਹੁਣ ਨਾ ਉਹ ਸਾਲਾ ਕਿੱਥੇ ਟੈਂਪੂ ਚਲਾਉਣ ਵਾਲਾ, ਕਾਰਾਂ ਚਲਾਉਣ ਵਾਲਾ, ਕਿੱਥੇ ਬੰਦਾ ਇਹ ਸਹੀ ਹੁੰਦਾ ਹੈ।
ਹਾਂ, ਉਹੀ ਤਾਂ ਗੱਲ ਹੈ ਜੀ।
ਤੂੰ ਉਹ ਰੱਖੀ, ਗੱਲ ਨਾ ਕਰਨੀ ਲੜਕੀ ਨੂੰ ਫੋਨ ਖੋਲਿਆ ਤੂੰ, ਠੀਕ ਹੈ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੰਗਾ ਜੀ, ਸਤਿ ਸ੍ਰੀ ਅਕਾਲ।
ਜਿੰਨੀ ਗੱਲ ਹੋਈ ਮੈਨੂੰ ਪੰਜੀ ਪੰਜੀ ਦੱਸੀ।
ਕੋਈ ਨਹੀਂ, ਕੋਈ ਨਹੀਂ, ਸਤਿ ਸ੍ਰੀ ਅਕਾਲ ਜੀ।
ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਆਇਆ ਜਾੜ ਥੱਲੇ ਲੈਂਦਾ ਸੀ ਨਾਨੇ ਨਾਲ ਪੰਗੇ, ਅੱਗੇ ਕਹਿੰਦੀ ਕਦੇ ਦਾਦੇ ਦੇ ਕਦੇ ਪੋਤੇ ਦੀਆਂ, ਹੁਣ ਸੁਣ ਫਿਰ ਨਾਨੇ ਦੀਆਂ।